ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique Bhaini ਜੱਸਾ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਹੜੇ ਅੱਜ ਵਾਲੇ ਸੂਟ ਨੇਗੇ, ਇਹ ਅੱਜ ਆਪਾਂ ਸਾਰੇ ਅਲੱਗ-ਅਲੱਗ ਦੇ ਸੂਟ ਹੋਣਗੇ, ਅਲੱਗ-ਅਲੱਗ ਦੇ ਹੀ ਇਹਨਾਂ ਦੇ ਪ੍ਰਾਈਸ ਹੋਣਗੇ। ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਜ਼ਰੂਰ ਦੇਖਿਓ ਤਾਂ ਕਿ ਕੋਈ ਡਿਜ਼ਾਈਨ ਹੈ ਜਿਹੜਾ ਉਹ ਮਿਸ ਨਾ ਹੋ ਸਕੇ। ਜਿਹੜਾ ਫਸਟ ਸੂਟ ਆ ਇਹ ਵਾਲਾ ਗਾ, ਇਹ ਵਾਲਾ ਆ ਜਾਂਦਾ ਰਾਮਟੈਕਸ ਦੇ ਉੱਪਰ। ਰਾਮਟੈਕਸ ਦਾ ਇਹ ਸੂਟ ਰਹੇਗਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਸਾਰਾ ਜਿਹੜਾ ਟੋਟਲੀ ਆ ਇਹ ਘੇਰਾ ਗਾ, ਪੈਚ ਵਰਕ ਆ ਜਿਹੜਾ ਇਹ ਹੋਇਆ ਹੋਇਆ। ਆਹ ਵਾਲੀ ਇਹਦੀ ਬਾਜੂ, ਬਾਜੂ ਤੇ ਵਰਕ ਨਹੀਂ ਰਹੇਗਾ, ਸੌਰੀ। ਇਹ ਵਾਲਾ ਜਿਹੜਾ ਇਹ ਬਾਟਮ ਦੇ ਉੱਪਰ ਆਏਗਾ, ਸਾਰਾ ਟੋਟਲੀ ਪੈਚ ਵਰਕ ਆ। ਆਹ ਵਾਲਾ ਥ੍ਰੈਡ ਵਰਕ ਆ ਜਾਂਦਾ ਗਾ। ਇਹ ਵਾਲਾ ਹੈਗਾ ਬਾਟਮ ਦੇ ਉੱਪਰ ਵਰਕ। ਜਿਹੜੀ ਬਾਟਮ ਆਗੀ ਉਹ ਪਿਓਰ ਦੀ ਬਾਟਮ ਰਹੇਗੀ, ਅੱਸੀ ਗ੍ਰਾਮ ਨੈਚੁਰਲ ਕਰੇਪ ਦੀ। ਤੇ ਇਹ ਵਾਲਾ ਜਿਹੜਾ ਘੇਰਾ ਆ ਜਾਂਦਾ ਆ, ਦੇਖਿਓ ਬੇਟਾ ਸਾਰਾ ਆ ਰਿਹਾ। ਆਹ ਵਾਲਾ ਜਿਹੜਾ ਇਹ ਘੇਰਾ ਆ ਜਾਂਦਾ, ਪੈਚ ਵਰਕ ਸਾਰਾ ਹੋਇਆ ਹੋਇਆ, ਸ਼ਿਮਰ ਦੀ ਸ਼ਰਟ ਰਹੇਗੀ, ਨੈਚੁਰਲ ਕਰੇਪ ਦੀ ਹੈ ਜਿਹੜੀ ਉਹ ਬਾਟਮ ਰਹੇਗੀ। ਆਹ ਵਾਲਾ ਜਿਹੜਾ ਡਿਜ਼ਾਈਨ ਆ ਇਹ ਸਾਰਾ ਗਲੇ ਦੇ ਉੱਪਰ ਆ ਜਾਂਦਾ। ਲੈਂਥ ਦੀ ਕੋਈ ਇਸ਼ੂ ਨਹੀਂ, ਕੋਈ ਪ੍ਰੋਬਲਮ ਨਹੀਂ। ਇਹ ਵਾਲਾ ਸਿਮਰ ਦਾ ਸ਼ਰਟ ਰਹੇਗੀ, ਪਿਓਰ ਦੀ ਬਾਟਮ ਰਹੇਗੀ। ਜਿਹੜਾ ਦੁਪੱਟਾ ਗਾ, ਦੁਪੱਟਾ ਇਸ ਤੋਂ ਵੀ ਜ਼ਿਆਦਾ ਖੂਬਸੂਰਤ ਹੈਗਾ। ਦੁਪੱਟਾ ਗਾ ਜਿਹੜਾ ਉਹ ਇਸ ਤੋਂ ਵੀ ਖੂਬਸੂਰਤ ਆ। ਆ ਦੇਖੋ, ਫਸਟ ਲੇਅਰ ਆ ਜਿਹੜੀ ਐਦਾਂ ਦੇ ਫਲਾਵਰ ਆਉਣਗੇ, ਦੇਖੋ ਸਾਰੇ ਦੁਪੱਟੇ ਦੇ ਉੱਪਰ। ਆ ਦੇਖੋ, ਇਹ ਫਸਟ ਲੇਅਰ ਆ ਜਾਂਦੀ ਹੈਗੀ। ਉਸ ਤੋਂ ਬਾਅਦ ਸੈਂਟਰ ਦੇ ਵਿੱਚ ਐਦਾਂ ਫੁੱਲ ਬਣੇ ਹੋਏ ਆ ਸਾਰੀ। ਫਿਰ ਇਧਰਲੀ ਸਾਈਡ ਤੋਂ ਆਹ ਵਾਲੇ ਫਲਾਵਰ ਹੋਣਗੇ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਆ। ਇਹ ਵਾਲੀ ਇਦਾਂ ਲੇਸਸ ਦਿੱਤੀ ਹੋਈ ਹੈ, ਸ਼ਿਮਰ ਦਾ ਹੀ ਸ਼ਰਟ ਦੇ ਨਾਲ ਦਾ ਦੁਪੱਟਾ ਰਹੇਗਾ ਜੀ। ਜਿਹੜਾ ਇਹਦਾ ਪ੍ਰਾਈਸ ਆ ਉਹ ਪੈਂਤੀ ਸੌ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਇਦਾਂ ਇਹਦਾ ਦੁਪੱਟਾ ਗਾ ਜਿਹੜਾ ਉਹ ਰੈਡੀ ਹੋਇਆ ਹੋਇਆ, ਰਾਮਟੈਕਸ ਦਾ ਇਹ ਸੂਟ ਰਹੇਗਾ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਰਾਮਟੈਕਸ ਦਾ ਸੂਟ ਰਹੇਗਾ। ਜੇ ਕਿਸੇ ਵੀ ਭੈਣ ਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਮੈਸੇਜ ਹੈ ਜਿਹੜਾ ਉਹ ਕਰ ਸਕਦੇ ਹੋ। ਜਿਹੜਾ ਮੇਰਾ WhatsApp number ਹੈਗਾ ਉਹ ਹੈਗਾ ਗਾ ਤਿਰਾਸੀ ਛੇ ਸੌ ਛੇ ਤਰਵੰਜਾ ਸੱਤ ਸੌ ਚੁਤਾਲੀ। ਨੈਕਸਟ ਸੂਟ ਆ ਜਿਹੜਾ ਉਹ ਬਲੂ ਕਲਰ ਤੇ ਆ ਜਾਂਦਾ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਜਿਹੜਾ ਇਹ ਘੇਰਾ ਆ ਜਾਊਗਾ, ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲਾ ਘੇਰਾ ਆ ਜਾਂਦਾ। ਘੇਰੇ ਤੇ ਐਦਾਂ ਵਰਕ ਹੋਇਆ ਹੋਇਆ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਸਾਰਾ ਆਰੀ ਵਰਕ ਦਾ ਸੂਟ ਰਹੇਗਾ ਇਹ। ਤੇ ਇਹ ਵਾਲਾ ਜਿਹੜੀਆਂ ਉੱਪਰ ਨੂੰ ਨੇ ਐਦਾਂ ਵੇਲਾਂ ਜਾ ਰਹੀਆਂ ਨੇਗੀਆਂ, ਆਹ ਵਾਲਾ ਘੇਰਾ ਆ ਜਾਂਦਾ। ਲੈਂਥ ਦੀ ਤੇ ਘੇਰੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ ਇਹਦੀ। ਐਸ ਕੇ ਦੀ ਕਾਟਨ ਲੇਲਣ ਹੋਏਗੀ।
ਆਹ ਵਾਲਾ ਦੇਖੋ, ਇਦਾਂ ਬਾਜੂ ਤੇ ਆਏਗਾ। ਬਹੁਤ ਸੋਹਣੀਆਂ ਸਲੀਵਸ ਤਿਆਰ ਹੋਈਆਂ ਹੋਈਆਂ ਨੇ ਇਹਦੀਆਂ। ਦੇਖੋ, ਇਹ ਵਾਲਾ ਜਿਹੜਾ ਸੂਟ ਹੈਗਾ, ਆਹ ਵਾਲਾ ਜਿਹੜਾ ਇਹ ਸਲੀਵਸ ਦੇ ਉੱਪਰ ਆਏਗਾ, ਇਹ ਵਾਲਾ ਬਾਂਹ ਦੇ ਉੱਪਰ ਆਏਗਾ ਜੀ। ਇਹ ਵਾਲਾ ਜਿਹੜਾ ਇਹ ਬਾਟਮ ਦੇ ਉੱਪਰ ਆਏਗਾ ਵਰਕ। ਆ ਤੁਸੀਂ ਚੈੱਕ ਕਰ ਸਕਦੇ ਹੋ, ਇਦਾਂ ਇਹ ਬਾਟਮ ਦੇ ਉੱਪਰ ਆਏਗਾ, ਉਹ ਬਾਟਮ ਤੇ ਆ ਜਾਏਗਾ। ਇਹ ਵਾਲਾ ਬਾਜੂ ਦੇ ਉੱਪਰ ਆ ਜਾਏਗਾ ਜੀ, ਇਹ ਵਾਲਾ ਘੇਰੇ ਦੇ ਉੱਪਰ ਆ ਜਾਏਗਾ। ਇਦਾਂ ਇਹ ਉੱਪਰ ਨੂੰ ਵੇਲਾਂ ਜਾਣਗੀਆਂ। ਤੁਸੀਂ ਸੂਟ ਦੀ ਫਿਨਿਸ਼ਿੰਗ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਇਹ ਇੰਨਾ ਕੁ ਵਧੀਆ ਸੂਟ ਆ ਜਿਹੜਾ ਰੈਡੀ ਹੋਇਆ ਹੋਇਆ, ਸਾਰਾ ਆਰੀ ਵਰਕ ਦੇ ਨਾਲ ਹੋਇਆ ਹੋਇਆ। ਜਿਹੜਾ ਦੁਪੱਟਾ ਗਾ, ਦੁਪੱਟਾ ਇਸ ਤੋਂ ਵੀ ਜ਼ਿਆਦਾ ਖੂਬਸੂਰਤ ਹੈਗਾ। ਆ ਤੁਸੀਂ ਚੈੱਕ ਕਰੋ, ਦੁਪੱਟਾ ਇਦਾਂ ਬਣਿਆ ਹੋਇਆ। ਸਾਰੇ ਦੁਪੱਟੇ ਦੇ ਉੱਪਰ ਇਦਾਂ ਕਟ ਵਰਕ ਰਹੇਗਾ ਬਲੂ ਕਲਰ ਦਾ, ਫੋਰ ਸਾਈਡ ਕਟ ਵਰਕ ਰਹੇਗਾ। ਇਦਾਂ ਸਾਰਾ ਦੁਪੱਟਾ ਜਿਹੜਾ ਉਹ ਰੈਡੀ ਹੋਇਆ ਹੋਇਆ। ਤੁਸੀਂ ਇਹਦੇ ਨਾਲ ਦੁਪੱਟਾ ਜਿਹੜਾ ਉਹ ਤੁਸੀਂ ਪਲੇਨ ਵੀ ਰਖਵਾ ਸਕਦੇ ਹੋ, ਇਹ ਦੁਪੱਟਾ ਚੇਂਜ ਕਰਨਾ ਹੋਵੇ ਤਾਂ ਤੁਸੀਂ ਚੇਂਜ ਵੀ ਕਰ ਸਕਦੇ ਹੋ ਤੇ ਦੁਪੱਟੇ ਦੇ ਨਾਲ ਲੈਣਾ ਹੋਵੇ ਤਾਂ ਦੁਪੱਟੇ ਦੇ ਨਾਲ ਵੀ ਲੈ ਸਕਦੇ ਹੋ। ਜਿਹੜਾ ਇਹਦਾ ਪ੍ਰਾਈਸ ਆ ਉਹ ਅਸੀਂ ਬਹੁਤ ਹੀ ਲੈਸ ਦੇ ਵਿੱਚ ਕੱਢਿਆ, ਸਿਰਫ ਬੱਤੀ ਸੌ ਪੰਜਾਹ ਰੁਪਏ ਦਾ ਇਹ ਸੂਟ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ। ਨੈਕਸਟ ਸੂਟ ਵੀ ਇਹਦੇ ਵਿੱਚ ਹੀ ਆ ਜਾਏਗਾ, ਐਸ ਕੇ ਦੀ ਕਾਟਨ ਲੇਲਨ ਦੇ ਉੱਪਰ ਮਹਿਰੂਨ ਕਲਰ ਦਾ ਸੂਟ ਹੈ ਜੀ ਇਹ। ਆ ਤੁਸੀਂ ਚੈੱਕ ਕਰ ਸਕਦੇ ਹੋ, ਮਹਿਰੂਨ ਕਲਰ ਦਾ ਇਹ ਸੂਟ ਰਹੇਗਾ। ਦੇਖੋ ਕਿੰਨੀ ਵਧੀਆ ਇਹਦੀ ਫਿਨਿਸ਼ਿੰਗ ਆ, ਤੁਸੀਂ ਚੈੱਕ ਕਰੋ। ਇਹ ਵਾਲਾ ਜਿਹੜਾ ਇਹ ਘੇਰਾ ਆ ਜਾਊਗਾ, ਆਹ ਵਾਲੀਆਂ ਨੇ ਜਿਹੜੀਆਂ, ਆ ਦੇਖੋ ਇਦਾਂ ਬਾਂਹ ਦੇ ਉੱਪਰ ਆ ਜਾਊਗਾ। ਆਹ ਵਾਲੀ ਹੈ ਜਿਹੜੀ ਇਹ ਬਾਜੂ ਆ ਜਾਊਗੀ। ਜਿਹੜਾ ਇਹਦਾ ਸਲਵਾਰ, ਆਹ ਵਾਲਾ ਸਲਵਾਰ ਦੇ ਉੱਪਰ ਆ ਜਾਏਗਾ, ਬਾਟਮ ਦੇ ਉੱਪਰ ਆ ਜਾਏਗਾ ਜੀ। ਇਹ ਵਾਲਾ ਵਰਕ ਆ ਜਿਹੜਾ ਇਹ ਬਾਟਮ ਤੇ ਆਏਗਾ, ਜਿਹੜਾ ਆਹ ਵਾਲਾ ਵਰਕ ਹੈਗਾ ਇਹ ਸਲੀਵਸ ਤੇ ਆਏਗਾ, ਜਿਹੜਾ ਆਹ ਵਾਲਾ ਇਹ ਘੇਰੇ ਤੇ ਆਏਗਾ। ਆ ਤੁਸੀਂ ਚੈੱਕ ਕਰੋ, ਇਹ ਵਾਲਾ ਜਿਹੜਾ ਵਰਕ ਆ ਉਹ ਘੇਰੇ ਤੇ ਆ ਰਿਹਾ। ਦੁਪੱਟਾ ਇਸ ਤੋਂ ਵੀ ਜ਼ਿਆਦਾ ਖੂਬਸੂਰਤ ਆ। ਤੁਸੀਂ ਦੁਪੱਟਾ ਤਾਂ ਬਸ ਪੁੱਛੋ ਹੀ ਨਾ, ਇਹਦਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਗਾ। ਇਸ ਸਾਈਡ ਤੇ ਦੇਖੋ ਇਦਾਂ ਪੇਂਟਿੰਗ ਵਗੈਰਾ ਕੀਤੀ ਹੋਈ ਆ, ਪੇਂਟਿੰਗ ਨਾਲ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ। ਫਿਰ ਇਸ ਤੋਂ ਬਾਅਦ ਆ ਦੇਖੋ ਦੁਪੱਟੇ ਦੇ ਵਿੱਚ ਵਰਕ ਆਏਗਾ ਇਦਾਂ। ਇਸ ਤੋਂ ਬਾਅਦ ਮਾਰਬਲ ਡਾਈ ਕੀਤੀ ਹੋਈ ਆ, ਦੇਖੋ ਮਾਰਬਲ ਡਾਈ ਕੀਤੀ ਹੋਈ ਆ। ਇਹ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ। ਇੱਕ ਇਸ ਕੋਰਨਰ ਤੇ ਫੁੱਲ ਆਏਗਾ ਵਰਕ ਦਾ, ਆ ਦੇਖੋ ਇਦਾਂ ਇੱਕ ਇਸ ਕੋਰਨਰ ਤੇ ਆਏਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਬੱਤੀ ਸੌ ਪੰਜਾਹ ਰੁਪਏ ਆ। ਪ੍ਰਾਈਸ ਬੱਤੀ ਸੌ ਪੰਜਾਹ ਰੁਪਏ ਰਹੇਗਾ ਜੀ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ।
ਨੈਕਸਟ ਸੂਟ ਹੈ ਜਿਹੜਾ ਉਹ ਆਪਣਾ ਪਿਓਰ ਤੇ ਰੈਡੀ ਕੀਤਾ ਹੋਇਆ, ਸਕਿਨ ਕਲਰ ਤੇ। ਆਹ ਵਾਲਾ ਸੂਟ ਹੈ ਜਿਹੜਾ ਆਪਣਾ ਪਿਓਰ ਤੇ ਰੈਡੀ ਹੋਇਆ ਹੋਇਆ। ਇਹ ਸਾਰਾ ਦੇਖੋ ਇਦਾਂ ਫਰੰਟ ਵਰਕ ਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਪਿਓਰ ਦਾ ਸੂਟ ਰਹੇਗਾ ਸਕਿਨ ਕਲਰ ਦਾ। ਆਹ ਵਾਲਾ ਜਿਹੜਾ ਇਹ ਬਾਜੂ ਦੇ ਉੱਪਰ ਵਰਕ ਰਹੇਗਾ, ਆਹ ਵਾਲਾ ਜਿਹੜਾ ਇਹ ਬਾਜੂ ਦੇ ਉੱਪਰ ਵਰਕ ਰਹੇਗਾ, ਆਹ ਵਾਲਾ ਜਿਹੜਾ ਇਹ ਸਾਰਾ ਫਰੰਟ ਦੇ ਉੱਪਰ ਵਰਕ ਰਹੇਗਾ। ਇਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਕਿੰਨਾ ਫਿਨਿਸ਼ਿੰਗ ਦੇ ਨਾਲ ਇਹ ਵਰਕ ਆ ਜਿਹੜਾ ਆਪਣਾ ਰੈਡੀ ਹੋਇਆ ਹੋਇਆ। ਗਲੇ ਤੱਕ ਇਹ ਵਰਕ ਜਾਏਗਾ। ਪਿਓਰ ਦਾ ਇਹ ਸੂਟ ਰਹੇਗਾ। ਜਿਹੜਾ ਦੁਪੱਟਾ ਗਾ, ਦੁਪੱਟਾ ਤੁਸੀਂ ਨਾ ਚੈੱਕ ਚੈੱਕ ਕਰ ਸਕਦੇ ਹੋ ਨੇੜੇ ਤੋਂ। ਐਦਾਂ ਸਾਰੇ ਦੇ ਵਿੱਚ ਨਾ ਮਤਲਬ ਕਿ ਡਿਜ਼ਾਈਨਿੰਗ ਬਣੀ ਹੋਈ ਆ। ਹਾਫ ਦੁਪੱਟੇ ਦੇ ਵਿੱਚ ਐਦਾਂ ਦੀ ਡਿਜ਼ਾਈਨਿੰਗ ਆ ਰਹੀ ਆ, ਸਾਰੀ ਡਿਜ਼ਾਈਨਿੰਗ ਐਦਾਂ ਦੇ ਹਾਫ ਇਹਦੇ ਵਿੱਚ ਐਦਾਂ ਦੀ ਡਿਜ਼ਾਈਨਿੰਗ ਆ ਰਹੀ ਆ, ਹਾਫ ਐਦਾਂ ਦੀ ਆ ਰਹੀ ਆ। ਆਹ ਤੁਸੀਂ ਚੈੱਕ ਕਰੋ, ਅੱਧੇ ਦੁਪੱਟੇ ਦੇ ਵਿੱਚ ਆਹ ਡਿਜ਼ਾਈਨਿੰਗ ਆਊ, ਅੱਧੇ ਦੁਪੱਟੇ ਦੇ ਵਿੱਚ ਇਹ ਡਿਜ਼ਾਈਨਿੰਗ ਆਊਗੀ। ਦੇਖੋ ਦੁਪੱਟਾ ਇਸ ਤੋਂ ਵੀ ਜ਼ਿਆਦਾ ਸੋਹਣਾ ਹੈਗਾ। ਜਿਹੜਾ ਪ੍ਰਾਈਸ ਆ ਉਹ ਸਿਰਫ ਇਹਦਾ ਚਾਰ ਹਜ਼ਾਰ ਰੁਪਏ ਪ੍ਰਾਈਸ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ। ਨੈਕਸਟ ਸੂਟ ਆ ਜਿਹੜਾ ਉਹ ਮਹਿਰੂਨ ਕਲਰ ਦਾ ਰਾਮਟੈਕਸ ਦਾ ਸੂਟ ਰਹੇਗਾ। ਆ ਤੁਸੀਂ ਚੈੱਕ ਕਰੋ, ਇਹ ਵਾਲਾ ਹੈਗਾ ਰਾਮਟੈਕਸ ਦਾ ਸੂਟ ਮਹਿਰੂਨ ਕਲਰ ਦਾ। ਆ ਦੇਖੋ, ਆਹ ਵਾਲੀ ਆ ਜਿਹੜੀ ਐਦਾਂ ਇਹ ਹਾਈਲਾਈਟ ਕੀਤੇ ਹੋਏ ਆ ਸਾਰੇ ਫਲਾਵਰ ਵਿੱਚ, ਐਦਾਂ ਸਿੱਪੀ ਜੀ ਦਾ ਵੀ ਵਰਕ ਆ ਤੇ ਨਾਲ ਐਦਾਂ ਹਾਈਲਾਈਟ ਕੀਤੇ ਹੋਏ ਆ। ਰਾਮਟੈਕਸ ਦਾ ਇਹ ਸੂਟ ਰਹੇਗਾ ਮਹਿਰੂਨ ਕਲਰ ਦਾ। ਇਹ ਵਾਲੀ ਸ਼ਰਟ ਰਹੇਗੀ, ਇਹ ਵਾਲੀ ਆ ਜਿਹੜੀ ਬਾਟਮ ਰਹੇਗੀ। ਰਾਮਟੈਕਸ ਦਾ ਇਹ ਜੀ ਸੂਟ ਰਹੇਗਾ, ਮਹਿਰੂਨ ਕਲਰ ਦਾ ਸੂਟ ਰਹੇਗਾ। ਜਿਹੜਾ ਦੁਪੱਟਾ ਗਾ ਪਿਓਰ ਮਸਲੀਨ ਦਾ ਰਹੇਗਾ। ਇਦਾਂ ਲੇਸਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ, ਇਦਾਂ ਲੇਸਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਮਹਿਰੂਨ ਕਲਰ ਦਾ ਸੂਟ ਰਹੇਗਾ ਪ੍ਰਿੰਟਡ। ਜਿਹੜਾ ਪ੍ਰਾਈਸ ਆ ਉਹ ਬਹੁਤ ਜ਼ਿਆਦਾ ਲੈਸ ਦੇ ਵਿੱਚ, ਸਿਰਫ ਇੱਕੀ ਸੌ ਰੁਪਏ ਦਾ ਸੂਟ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਨੈਕਸਟ ਸੂਟ ਆ ਜਿਹੜਾ ਇਹ ਵੀ ਰਾਮਟੈਕਸ ਦਾ ਰਹੇਗਾ ਜੀ। ਆ ਤੁਸੀਂ ਦੇਖ ਸਕਦੇ ਹੋ। ਨੈਕਸਟ ਸੂਟ ਆ ਜਿਹੜਾ ਇਹ ਵੀ ਰਾਮਟੈਕਸ ਦਾ ਰਹੇਗਾ। ਆਹ ਵਾਲਾ ਇਹਦਾ ਘੇਰਾ ਆ ਜਾਂਦਾ। ਇੱਕ ਇਹਦੇ ਵਿੱਚ ਵਰਕ ਵਾਲਾ ਫੁੱਲ ਇੱਥੇ ਆ ਜੂ। ਆ ਦੇਖੋ ਇੱਥੇ ਵਰਕ ਕੀਤਾ ਹੋਇਆ, ਇੱਕ ਫਲਾਵਰ ਦਾ ਵਰਕ ਇੱਥੇ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ। ਬਾਕੀ ਇਦਾਂ ਫਲਾਵਰ ਉੱਪਰ ਨੂੰ ਬਣੇ ਹੋਏ ਆ। ਆ ਦੇਖੋ ਇੱਥੇ ਵੀ ਵਰਕ ਕੀਤਾ ਹੋਇਆ ਤੇ ਫਿਰ ਉਸ ਤੋਂ ਬਾਅਦ ਇੱਥੇ ਵਰਕ ਆ ਜਾਏਗਾ। ਸਾਰੇ ਸ਼ਰਟ ਦੇ ਵਿੱਚ ਇਦਾਂ ਵਰਕ ਹੈਗਾ।
ਰਾਮਟੈਕਸ ਦਾ ਸੂਟ ਰਹੇਗਾ। ਇਹ ਵਾਲੀ ਇਹਦੀ ਬਾਟਮ ਆ ਜਾਏਗੀ, ਇਹ ਵਾਲੀ ਸ਼ਰਟ ਆ ਜਾਏਗੀ। ਆਹ ਵਾਲਾ ਇਦਾਂ ਦੁਪੱਟਾ ਆਏਗਾ ਪਰਪਲ ਸ਼ੇਡ ਦਾ। ਆ ਦੇਖੋ, ਐਦਾਂ ਫਿਨਿਸ਼ਿੰਗ ਕੀਤੀ ਹੋਈ ਆ ਲੇਸਸ ਦੇ ਨਾਲ। ਆਹ ਵਾਲਾ ਦੁਪੱਟਾ ਆ ਜਾਏਗਾ। ਜਿਹੜਾ ਪ੍ਰਾਈਸ ਆ ਉਹ ਸਿਰਫ ਸਤਾਈ ਸੌ ਪੰਜਾਹ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਪ੍ਰਾਈਸ ਸਤਾਈ ਸੌ ਪੰਜਾਹ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਨੈਕਸਟ ਸੂਟ ਆ ਜਿਹੜਾ ਪਿੰਕ ਕਲਰ ਦਾ ਰਹੇਗਾ, ਟਾਈ ਡਾਈ। ਦੇਖੋ, ਆਹ ਵਾਲਾ ਸੂਟ ਆ ਜਿਹੜਾ ਪਿੰਕ ਕਲਰ ਦਾ ਰਹੇਗਾ, ਟਾਈ ਡਾਈ, ਐਦਾਂ ਵਰਕ ਹੋਇਆ ਹੋਇਆ ਜੀ ਗਲੇ ਦੇ ਉੱਪਰ। ਆਹ ਵਾਲਾ ਗਲੇ ਦੇ ਉੱਪਰ, ਆਹ ਵਾਲਾ ਉੱਪਰ ਨੂੰ ਸੈਂਟਰ ਪੈਨਲ ਜਾ ਰਹੇ ਨੇ। ਆਹ ਵਾਲਾ ਘੇਰੇ ਦੇ ਉੱਪਰ ਆ ਜਾਊਗਾ, ਇੱਕ ਇੱਧਰ ਫੁੱਲ ਆ ਜਾਊਗਾ, ਇੱਕ ਉੱਧਰ ਫੁੱਲ ਆ ਜਾਏਗਾ। ਆਹ ਵਾਲਾ ਘੇਰੇ ਦੇ ਉੱਪਰ ਆ ਜਾਏਗਾ, ਸੈਂਟਰ ਪੈਨਲ ਜਾ ਰਹੇ ਨੇ, ਤੇ ਆਹ ਵਾਲਾ ਜਿਹੜਾ ਹੈ ਗਲਾ ਆ ਜਾਏਗਾ। ਟਾਈ ਡਾਈ ਸੂਟ ਰਹੇਗਾ, ਔਰਗੈਂਜਾ ਦੀ ਸ਼ਰਟ ਰਹੇਗੀ, ਪਿਓਰ ਸਿਲਕ ਦੀ ਬਾਟਮ ਰਹੇਗੀ ਜੀ। ਆਹ ਵਾਲੀ ਹੈ ਜਿਹੜੀ ਇਹ ਬਾਟਮ ਰਹੇਗੀ, ਇਹ ਵਾਲਾ ਬਾਟਮ ਦੇ ਉੱਪਰ ਵਰਕ ਆਏਗਾ। ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟਾ ਗਾ ਜਿਹੜਾ ਪਿਓਰ ਔਰਗੈਂਜਾ ਦਾ ਰਹੇਗਾ, ਪਿਓਰ ਔਰਗੈਂਜਾ ਦਾ ਦੁਪੱਟਾ ਰਹੇਗਾ। ਟੂ ਸਾਈਡ ਇਦਾਂ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਟੂ ਸਾਈਡ ਦੇ ਉੱਪਰ ਵਰਕ ਹੋਇਆ ਹੋਇਆ, ਉਧਰਲੀ ਸਾਈਡ ਤੇ ਵੀ, ਇਧਰਲੀ ਸਾਈਡ ਤੇ ਵੀ, ਦੋਨੋਂ ਸਾਈਡਾਂ ਤੇ ਵਰਕ ਹੋਇਆ ਹੋਇਆ। ਇਦਾਂ ਲੇਸਿਸ ਦਿੱਤੀ ਹੋਈ ਆ। ਟਾਈ ਡਾਈ ਹੈ ਜਿਹੜਾ ਉਹ ਦੁਪੱਟਾ ਰਹੇਗਾ। ਦੁਪੱਟੇ ਦੀ ਲੈਂਥ ਹੈ ਜਿਹੜੀ ਉਹ ਢਾਈ ਮੀਟਰ ਰਹੇਗੀ ਜੀ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਪੱਚੀ ਸੌ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਧੰਨਵਾਦ।